ਤਿੰਨ ਘਰ ਵਾ ਤਬਾਹ ਹੋ ਗਏ ਸਾਡੇ ਲਾਗੇ, ਪਤਾ ਹੀ ਨਹੀਂ ਲੱਗਦਾ ਕਿੱਥੇ ਘਰ ਤੇ ਕਿੱਥੇ ਪੈਲੀ, ਕੋਈ ਨਾਂ ਨਹੀਂ ਰਿਹਾ ਕਰਦਾ। ਉਦੋਂ ਮੇਰਾ ਵੱਡਾ ਰੁੜ ਗਿਆ ਸੀ ਇੱਕ ਵਾਰ ਤੇ ਇੱਕ ਕਾਕਾ ਮੇਰੇ ਕੋਲੇ ਇੱਕ ਰੁੜ ਗਿਆ ਸੀ, ਪਾਣੀ 'ਚ ਰੁੜ ਗਿਆ,
ਹੂੰ। ਅੱਛਾ, ਪਾਣੀ ਚ ਰੁੜ ਗਿਆ ਸੀ ਮਤਲਬ? ਪਤਾ ਹੀ ਨਹੀਂ ਲੱਗਿਆ ਫਿਰ ਬਾਅਦ ਚ?
ਪਤਾ ਨਹੀਂ ਲੱਗਾ। ਹੁਣ ਘਰ ਰੁੜ ਗਿਆ, ਪਹਿਲਾਂ ਬੱਚਾ ਰੁੜਿਆ।
ਘਰ ਰਿਹਾ ਹੀ ਨਹੀਂ ਸੀ ਤੇਈ ਚ, ਰੁੜ ਗਿਆ ਸੀ ਪਾਣੀ ਤੇ।
ਅੱਛਾ,
ਛੇ ਮਹੀਨੇ ਹੋ ਗਏ ਘਰ ਬਣਾਏ ਨੂੰ, ਹੁਣ ਫੇਰ ਉਸੇ ਕਤਾਰ ਤੇ ਹੋਇਆ ਪਿਆ।
ਇਹਦਾ ਤੇਈ ਦੇ ਵਿੱਚ ਪੂਰਾ ਤਹਿਸ ਮਹਿਸ ਹੋ ਗਿਆ, ਕੁਛ ਨਹੀਂ ਬਚਿਆ, ਇੱਕ ਕਮਰਾ ਬਚਿਆ ਸਿਰਫ, ਉਹ ਵੀ ਰੱਬ ਆਸਰੇ ਖਲੋਤਾ ਰਿਹਾ ਹੈ। ਦਸ ਗਿਆਰਾਂ ਲੱਖ ਰੁਪਈਆ ਲਾਇਆ ਨੇ ਘਰ ਤੇ, ਕਰਜ਼ਾ ਕੁਰਜ਼ਾ ਚੁੱਕ ਕੇ ਲਾਇਆ ਵਾ, ਤੇ ਉਹ ਹੁਣ ਫੇਰ ਪਾਣੀ ਦੀ ਮਾਰ 'ਚ ਫੇਰ ਆਇਆ ਖੜਾ ਹੈ।
ਪੰਜਾਹ ਸਾਲ ਪਿੱਛੇ ਅਸੀਂ ਹੁਣ ਫੇਰ ਚਲੇ ਗਏ ਆ ਆਹ ਵਾਲੇ ਹੜ੍ਹ ਦੇ ਨਾਲ।
ਅੱਸੀ ਨੱਬੇ ਸਾਲ ਹੋ ਗਏ ਉਹ ਘਰ ਬਣਾਏ ਨੂੰ ਮੈਨੂੰ, ਥੋੜ੍ਹਾ ਜਿਹੜਾ ਬਣਾਉਣੇ ਕਰਕੇ ਇੱਕ ਪਾਲਾ ਕੋਠਾ ਕਦੇ ਨਾਲ ਦੂਜਾ ਪਾਲਾ, ਜਿੰਨੀ ਗੁੰਜਾਇਸ਼ ਹੋਣੀ ਉਹਨਾਂ ਘਰ ਛੱਡਣਾ ਆਪਦਾ। ਤੇ ਮਤਲਬ ਹੌਲੀ ਹੌਲੀ ਕਰਕੇ ਹੁਣ ਜੇ ਮਤਲਬ ਸੂਤਰ ਜੇ ਹੋਣ ਲੱਗੇ ਹਾਂ।
ਜ਼ਮੀਨ ਵੀ ਗਈ ਤੇ ਘਰ ਵੀ ਗਈ।
ਘਰ ਵੀ ਗਿਆ, ਜ਼ਮੀਨ ਵੀ ਗਈ।
ਸੁਲਤਾਨਪੁਰ ਲੋਧੀ ਦੇ ਪਿੰਡਾਂ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੇ ਪੰਦਰਾਂ ਸੋਲਾਂ ਲਗਭਗ ਪਿੰਡ ਨੇ ਜਿਹੜੇ ਉਹ ਡੁੱਬੇ ਹੋਏ ਨੇ ਤੇ ਜਿਹੜੇ ਲੋਕਾਂ ਦਾ ਬਹੁਤ ਸਮਾਂ ਬਹੁਤ ਦਿਨਾਂ ਦਾ ਘਰ ਛੱਡਿਆ ਹੋਇਆ, ਕਿਉਂਕਿ ਬਿਲਕੁਲ ਜਿੱਥੇ ਬੰਨ ਟੁੱਟਿਆ ਗਾ ਉੱਥੇ ਬਹੁਤ ਸਾਰੇ ਲੋਕਾਂ ਦਾ ਘਰ ਸੀ, ਉਹ ਘਰ ਛੱਡਿਆ ਗਾ। ਇੱਕ ਮਾਤਾ ਜੀ ਸਾਡੇ ਨਾਲ ਮੌਜੂਦ ਆ ਜਿਨ੍ਹਾਂ ਨੇ ਆਪਣੇ ਘਰ ਹੁਣ ਜਾਣ ਦੀ ਗੱਲ ਕਰ ਰਹੇ ਆ, ਪਰ ਉੱਥੇ ਜਾਇਆ ਨਹੀਂ ਜਾ ਸਕਦਾ ਕਿਉਂਕਿ ਕਿਸ਼ਤੀ ਵੀ ਉੱਥੇ ਨਹੀਂ ਚੱਲਦੀ, ਕਿਉਂਕਿ ਉੱਥੇ ਪਾਣੀ ਦਾ ਵਹਾਅ ਤੇਜ਼ ਆ, ਕਿਸੇ ਵੀ ਵਕਤ ਉੱਥੇ ਹਾਦਸਾ ਹੋ ਸਕਦਾ, ਇਸ ਕਰਕੇ ਕਿਸ਼ਤੀ ਵੀ ਜਾ ਰਹੀ। ਕਿੰਨੇ ਦਿਨ ਹੋ ਗਏ ਤੁਹਾਡੇ ਘਰ ਛੱਡੇ ਨੂੰ ਜੀ?
ਹੋ ਗਏ ਪੰਦਰਾਂ ਦਿਨ ਹੋ ਗਏ।
ਪੰਦਰਾਂ ਦਿਨ ਹੋ ਗਏ। ਸਾਰਾ ਪਰਿਵਾਰ ਬਾਹਰ ਆਇਆ ਹੋਇਆ?
ਹਾਂਜੀ।
ਕਿੱਥੇ ਰਹਿ ਰਹੇ ਹੁਣ ਤੁਸੀਂ?
ਅਸੀਂ ਇੱਥੇ ਕਾਦੂ ਵਾਲੇ ਰਹਿੰਦੇ ਕਿਸੇ ਦੇ ਘਰ 'ਚ।
ਹਾਂਜੀ,
ਕਾਦੂ ਵਾਲੇ ਕਿਸੇ ਦੇ ਘਰ ਰਹਿੰਦੇ ਹਾਂ।
ਤੁਸੀਂ ਕਿਸੇ ਦੇ ਘਰੇ ਰਹਿੰਦੇ ਹੋ? ਕੌਣ ਕੌਣ ਆ ਪਰਿਵਾਰ 'ਚ?
ਤਿੰਨ ਮੇਰੀਆਂ ਬੇਟੀਆਂ, ਇੱਕ ਬੇਟਾ ਵਾ ਤੇ ਇੱਕ ਹਸਬੈਂਡ ਜਿਹੜਾ ਉਹ ਤੇ ਮਾਲ ਡੰਗਰ ਲੈ ਕੇ ਪਾਸੇ ਰਿਸ਼ਤੇਦਾਰੀ 'ਚ ਗਏ ਹੋਏ ਆ।
ਅੱਛਾ ਜੀ। ਅੱਛਾ, ਮਾਲ ਡੰਗਰ ਲੈ ਕੇ ਉਹ ਗਏ ਹੋਏ ਆ, ਮੱਝਾਂ ਲੈ ਕੇ ਉਹ ਪਹਿਲਾਂ ਹੀ ਲੰਘ ਗਏ ਸੀ ਬਾਹਰ।
ਹਾਂਜੀ ਹਾਂਜੀ,
ਤਾਂ ਮਾਤਾ ਜੀ ਬਹੁਤ ਔਖੀ ਹੈ ਜ਼ਿੰਦਗੀ।
ਬਹੁਤ ਜ਼ਿਆਦਾ ਥੋੜ੍ਹੀ ਵੀ ਤੇਈ 'ਚ ਵੀ ਇਹੀ ਹਾਲਾਤ ਸੀ, ਹੁਣ ਉਦੋਂ ਵੀ ਵੱਧ ਗਏ।
ਤੇਈ 'ਚ ਵੀ ਘਰ ਛੱਡਣਾ ਪਿਆ ਸੀ?
ਹਾਂਜੀ, ਤੇਈ 'ਚ ਘਰ ਛੱਡਣਾ ਕੀ ਕਿ ਤਾਂ ਘਰ ਰਿਹਾ ਹੀ ਨਹੀਂ ਸੀ ਤੇਈ 'ਚ, ਰੁੜ ਗਿਆ ਸੀ ਪਾਣੀ ਤੇ।
ਅੱਛਾ ਅੱਛਾ, ਫਿਰ ਦੁਬਾਰੇ ਬਣਾਇਆ?
ਤੇ ਹੁਣ ਛੇ ਹਾਂਜੀ ਛੇ ਮਹੀਨੇ ਹੋ ਗਏ ਘਰ ਬਣਾਏ ਨੂੰ, ਹੁਣ ਫੇਰ ਉਸੇ ਕਤਾਰ ਤੇ ਹੋਇਆ ਪਿਆ। ਘਰ ਦੇ ਨਾਲ ਬਹੁਤ ਸੱਟ ਪੈਣ ਡਈ ਹੈ।
ਛੇ ਮਹੀਨੇ ਹੋਏ ਸੀਗੇ ਬਣਾਏ ਨੂੰ?
ਹਾਂਜੀ।
ਮਾਤਾ ਜੀ ਮੈਂ ਦੇਖ ਰਿਹਾ ਸੀਗਾ ਤੁਸੀਂ ਕਿਸ਼ਤੀ ਵਾਲੇ ਵੀਰ ਨੂੰ ਕਹਿ ਰਹੇ ਸੀਗੇ ਕਿ ਸਾਨੂੰ ਘਰੇ ਲੈ ਜਾਓ ਹਨਾ, ਪਰ ਉਹ ਕਹਿੰਦੇ ਸੀਗੇ ਕਿ ਨਹੀਂ ਉੱਥੇ ਸੇਫ ਨਹੀਂ ਹੈਗਾ।
ਸੇਫ ਘਰ ਦੇਖਣ ਜਾਣਾ ਵੀਰੇ, ਤੁਹਾਨੂੰ ਪਤਾ ਹੀ ਹੈ ਕਿ ਘਰ ਬਣਾਉਣੇ ਕਿੰਨੀ ਮੁਸ਼ਕਲ ਹੋ ਜਾਂਦੀ ਘਰ ਬਣਾਉਣ ਤੇ।
ਘਰੇ ਕਿਉਂ ਜਾਣਾ ਚਾਹੁੰਦੇ ਹੁਣ ਤੁਸੀਂ?
ਤੇ ਇੰਨੇ ਚਿਰ ਬਾਅਦ ਅਸੀਂ ਘਰ ਬਣਾਇਆ ਤੇ ਹੁਣ ਮੰਨ ਕੇ ਦਿਲ ਨੂੰ ਦੁੱਖ ਪਹੁੰਚਦਾ ਕਿ ਅਸੀਂ ਘਰ ਬਣਾਇਆ, ਹੁਣ ਪਤਾ ਨਹੀਂ ਸਾਡੇ ਨਾਲ ਕੀ ਭਾਣਾ ਵਰਤਣਾ ਤੇ ਕੀ ਨਹੀਂ ਵਰਤਣਾ, ਕੀ ਪਰਮਾਤਮਾ ਨੇ ਕਰਨਾ ਕੀ ਨਹੀਂ ਕਰਨਾ।
ਹੂੰ ਹੂੰ ਕੋਈ ਗੱਲ ਨਹੀਂ ਮਾਤਾ ਜੀ, ਹੌਸਲਾ ਰੱਖੋ ਕਿਉਂਕਿ ਲੋਕ ਬਹੁਤ ਸਹਿਯੋਗ ਦੇ ਰਹੇ ਆ, ਜ਼ਰੂਰ ਤੁਹਾਡੇ ਤੱਕ ਵੀ ਸਹਿਯੋਗ ਪਹੁੰਚੂਗਾ। ਤਾਂ ਹੁਣ ਮਤਲਬ ਤੁਹਾਡੀ ਤਾਂਘ ਇਹ ਆ ਕਿ ਘਰ ਦੇਖਣਾ ਹੈ?
ਹਾਂਜੀ ਬਿਲਕੁਲ।
ਹੂੰ।
ਦੇਖਣਾ
ਕਿੰਨੇ ਦਿਨ ਹੋ ਗਏ ਘਰ ਨਹੀਂ ਗਏ?
ਚਾਰ ਪੰਜ ਦਿਨ ਹੋ ਗਏ ਆ।
ਹੂੰ
ਚਾਰ ਪੰਜ ਦਿਨ ਪਹਿਲਾਂ ਗਏ ਸੀ, ਸਮਾਨ ਸਮੂਨ ਸਾਡਾ ਉੱਥੇ ਹੀ ਅਸੀਂ ਉਹ ਕੱਢਿਆ ਹੋਇਆ ਵਾ, ਸਮਾਨ ਕੱਢਣ ਜਾਂਦੇ ਰਹੇ ਹਾਂ, ਪਰ ਹੁਣ ਅਸੀਂ ਦੇਖਣ ਤੇ ਜਾਣਾ ਪੈਂਦਾ ਹੀ ਆ ਕਿ ਅਸੀਂ ਵੇਖੀਏ ਕਿੱਦਾਂ ਵਾ, ਕੀ ਮਾਹੌਲ ਚਾਲ ਬਣਦਿਆ।
ਹੂੰ।
ਹਾਂਜੀ।
ਉਹ ਕਿਸ਼ਤੀ ਵਾਲੇ ਵੀਰ ਨੇ ਤੈਨੂੰ ਮਨਾ ਕੀਤਾ ਹਨਾ ਕਿ ਨਹੀਂ ਜਾਣਾ?
ਹਾਂਜੀ।
ਹੂੰ। ਤਾਂ ਦੇਖ ਸਕਦੇ ਹੋ ਪਿੱਛੇ ਵੀ ਕਿਵੇਂ ਸਮਾਨ ਜਿਹੜਾ ਕੱਢ ਕੇ ਲੈ ਕੇ ਆ ਰਹੇ ਆ ਕਿਸ਼ਤੀਆਂ ਦੇ ਵਿੱਚ। ਤਾਂ ਮਾਤਾ ਜੀ, ਤੁਸੀਂ ਬਹੁਤ ਔਖਾ ਨਾ, ਤੁਹਾਡੇ ਨਾਲ ਦੋ ਬੇਟੀਆਂ, ਤਿੰਨ ਬੇਟੀਆਂ ਨੇ ਹਨਾ?
ਹਾਂਜੀ, ਆਵੇ ਇਹਨਾਂ ਦੇ ਵੀ ਘਰ ਢਾਹ ਢਹਿ ਢੇਰੀ ਹੋ ਗਿਆ ਹੁਣ ਤੇ ਕਿਤੇ ਉੱਥੇ ਲੱਭਦਾ ਹੀ ਨਹੀਂ ਪਿਆ ਘਰ।
ਅੱਛਾ।
ਹਾਂਜੀ।
ਹਾਂਜੀ ਮਾਤਾ ਜੀ।
ਪਤਾ ਹੀ ਨਹੀਂ ਘਰ ਦਾ ਕਿੱਥੇ ਕਿੱਥੇ ਨਹੀਂ।
ਘਰ ਦਾ ਪਤਾ ਨਹੀਂ ਲੱਗ ਰਿਹਾ?
ਪਤਾ ਹੀ ਨਹੀਂ ਲੱਗਦਾ ਕਿੱਥੇ ਘਰ ਤੇ ਕਿੱਥੇ ਪੈਲੀ, ਨਾ ਪੈਲੀ ਦਾ ਨਾ ਘਰ ਦਾ।
ਕਿੱਥੇ ਸੀਗਾ ਘਰ?
ਮਮਦਾਬਾਦ।
ਹੁਣ ਦੇਖਿਆ ਜਾ ਕੇ ਉੱਥੇ ਗਏ ਹੋ ਕਿ
ਨਹੀਂ, ਹੈ ਹੀ ਨਹੀਂ ਘਰ, ਪੈਲੀ ਵੀ ਨਹੀਂ ਰਹਿ ਗਈ ਤੇ।
ਘਰ ਵੀ ਨਹੀਂ ਬਚਿਆ?
ਨਾ ਘਰ ਵੀ ਨਹੀਂ ਬਚਿਆ, ਪੈਲੀ ਵੀ ਨਹੀਂ ਰਹੀ।
ਤਿੰਨ ਘਰ ਉੱਥੇ ਤਬਾਹ ਹੋ ਗਏ ਹੁਣ ਇਸ ਟਾਈਮ ਤੇ।
ਤਿੰਨ ਘਰ ਵਾ ਤਬਾਹ ਹੋ ਗਏ ਸਾਡੇ ਲਾਗੇ। ਪਹਿਲਾਂ ਖੀਰ ਖੀਰ ਤੇ ਸਾਡਾ, ਮੁੜ ਕੇ ਉਹ ਹੀ ਗਾੜੀ ਸਾਡੇ। ਪਹਿਲਾਂ ਗਾੜੀ ਆਈ ਬੰਨ ਦੇ ਉੱਤੇ।
ਹੂੰ। ਕਦੋਂ ਛੱਡਿਆ ਘਰ, ਕਿੰਨੇ ਦਿਨ ਹੋ ਗਏ ਘਰੋਂ ਨਿਕਲੇ?
ਅੱਜ ਪੰਦਰਾਂ ਦਿਨ ਹੋ ਗਏ ਢਾਲ ਕੇ ਨੂੰ ਘਰ ਰੁੜੇ ਨੂੰ, ਤੇ ਪੰਦਰਾਂ ਦਿਨ ਹੋ ਗਏ।
ਅੱਛਾ, ਤੇ ਫਿਰ ਕਿੱਥੇ ਰਹਿ ਰਹੇ ਹੋ ਹੁਣ ਇਸ ਟਾਈਮ?
ਇੱਥੇ ਬ- ਸਕੂਲ ਲੱਗ।
ਕੋਈ ਗੱਲ ਨਹੀਂ ਮਾਤਾ ਜੀ, ਹੌਸਲਾ ਰੱਖੋ, ਬਹੁਤ ਸਾਰੇ ਲੋਕ ਮਦਦ ਕਰ ਰਹੇ ਆ, ਤੁਹਾਡੀ ਵੀ ਜ਼ਰੂਰ ਮਦਦ ਕਰਨਗੇ।
ਹੈ ਦੋ ਬੱਚੇ ਆ, ਪੋਤਰੀ ਪੋਤਰਾ, ਇੱਕ ਕਾਕਾ ਵਾ, ਨੌ ਰਾਣੀ।
ਹੂੰ। ਉਹ ਕਿੱਥੇ ਰਹਿ ਰਹੇ ਆ?
ਉਹ ਪੇਕੇ ਆ ਨੌ ਰਾਣੀ ਤੇ ਉਹ ਮੇਰੇ ਵੀਰਾਂ ਕੋਲੇ ਆ, ਬੱਚੇ ਮੇਰੇ ਦੋਵੇਂ ਪੋਤਰੀ ਪੋਤਰਾ।
ਹੂੰ।
ਪੋਤਰਾ ਠੀਕ ਨਹੀਂ ਰਹਿੰਦਾ,
ਅੱਛਾ। ਮਤਲਬ ਰਾਸ਼ਨ ਪਾਣੀ ਪਹੁੰਚ ਰਿਹਾ ਤੁਹਾਡੇ ਕੋਲ?
ਰਾਸ਼ਨ ਪਾਣੀ ਪਹੁੰਚਦਾ।
ਪਰ ਘਰ ਰੁੜ ਗਿਆ?
ਘਰ ਰੋੜ, ਘਰ ਚ ਨਹੀਂ ਕੁਛ ਵੀ ਰਿਹਾ।
ਕੁਝ ਵੀ ਨਹੀਂ ਬਚਿਆ?
ਕੋਈ ਨਾ ਨਹੀਂ ਰਿਹਾ ਕਰਦਾ।
ਕਦੋਂ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਘਰ ਰੁੜ ਗਿਆ?
ਘਰੇ ਆ ਜਿੱਦਣ ਰੁੜਿਆ ਵਾ, ਬੱਚੇ ਸਾਡੇ ਹੀ ਪਹਿਲਾਂ,
ਅੱਛਾ।
ਬੱਚੇ ਸਾਡੇ ਪਹਿਲਾਂ ਦਿਹਾੜੀ।
ਬੰਨ ਦੇ ਕੋਲੇ ਆ ਘਰ?
ਬੰਨ ਦੇ ਉੱਤੇ ਹੀ, ਬੰਨ ਤੇ ਜਮਾਂ ਉੱਤੇ ਹੀ ਲਾਗੇ।
ਜਮਾ ਉੱਤੇ ਸੀ? ਇੱਕਦਮ ਆ ਗਿਆ ਪਾਣੀ, ਤੁਹਾਨੂੰ ਪਤਾ ਨਹੀਂ ਲੱਗਿਆ ਕਿਵੇਂ ਕੀ ਪਾਣੀ ਆਊਗਾ?
ਇੱਕਦਮ ਜਦੋਂ ਮੈਂ ਪਾਣੀ ਆਇਆ, ਮੈਂ ਉਦੋਂ ਬੱਚੇ ਕੱਢਤੇ ਦਵਾ ਦਵਾ, ਬੱਚੇ ਕੱਢਤੇ, ਬੱਚੇ ਕੱਢਾਂ, ਫਿਰ ਆਣ ਕੇ ਸਮਾਨ ਕੱਢਿਆ, ਕਣਕ ਕੱਢੀ ਤੇ ਚ- ਦਾਣਾ ਫੱਕਾ ਪੈਸੇ ਕੱਢੀ।
ਅੱਛਾ। ਹੂੰ।
ਇਹ ਆਪਦਾ ਸਮਾਨ ਸਮੂਨ ਥੋੜਾ ਬਹੁਤਾ ਕਿਸੇ ਦੇ ਘਰੇ ਰੱਖਿਆ, ਇੱਧਰਲੀਆਂ ਬਾਈਕਾਂ ਉਹਨਾਂ ਦੇ ਉੱਤੇ ਆ, ਘਰੇ ਰੱਖਿਆ ਕਿਸੇ ਦੇ ਘਰੇ, ਅਜੇ ਘਰੇ ਹੀ ਆ ਮੰਡ ਜੀ ਸਮਾਨ, ਮੰਡ ਜੀ ਆ ਕਿਸੇ ਦੇ ਘਰੇ।
ਹੂੰ। ਅੱਛਾ, ਦੋ ਹਜ਼ਾਰ ਤੇਈ ਚ ਵੀ ਇਦਾਂ ਹੀ ਸੀ ਹਾਲਾਤ?
ਇਤਨਾ ਹੀ।
ਉਦੋਂ ਬਚ ਗਿਆ ਸੀ ਘਰ?
ਉਦੋਂ ਬਚ ਗਿਆ। ਦੋ ਵਾਰ ਅੱਗੇ ਪਾਣੀ ਤਿੰਨ ਵਾਰ ਆਇਆ, ਮੈਨੂੰ ਕੱਖ ਨਹੀਂ ਆਖਿਆ ਅਗਦੀ ਬਾਬਾ ਲੈ।
ਅੱਛਾ, ਅੱਗੇ ਬਚ ਗਿਆ ਸੀ, ਐਤਕੀ ਰਗੜ,
ਅੱਗੇ ਤਿੰਨ ਚਾਰ ਵਾਰ ਬਚ ਗਿਆ,
ਐਤਕੀ ਨੁਕਸਾਨ ਹੋ ਗਿਆ।
ਐਗਦੀ ਜ਼ਿਆਦਾ ਨੁਕਸਾਨ ਹੋਇਆ ਮੇਰਾ।
ਹੂੰ।
ਉਦੋਂ ਮੇਰਾ ਵੱਡਾ ਰੁੜ ਗਿਆ ਸੀ ਇੱਕ ਵਾਰ, ਤੇ ਇੱਕ ਕਾਕਾ ਮੇਰੇ ਕੋਲੇ ਇੱਕ ਰੁੜ ਗਿਆ ਸੀ।
ਹੂੰ। ਅੱਛਾ।
ਹਾਂ, ਬੱਚਾ ਵੀ ਮੇਰਾ ਰੁੜਿਆ ਵੱਡਾ,
ਬੱਚਾ ਪਾਣੀ ਚ ਰੁੜ ਗਿਆ ਸੀ ਮਤਲਬ?
ਪਾਣੀ 'ਚ ਰੁੜ ਗਿਆ,
ਪਤਾ ਨਹੀਂ ਲੱਗਿਆ ਫਿਰ ਬਾਅਦ ਚ?
ਉਹ ਪਤਾ ਨਹੀਂ ਲੱਗਾ, ਉਹ ਨਹੀਂ ਲੱਭਾ।
ਕਦੋਂ ਦੀ ਗੱਲ ਹੈ ਇਹ?
ਉਹ ਜਦੋਂ ਵੱਡਾ ਹੜ੍ਹ ਆਇਆ ਉਦੋਂ ਛੇ ਸੱਤ ਸਾਲ ਹੋ ਗਏ ਦਾ।
ਅੱਛਾ। ਅੱਛਾ, ਹੁਣ ਘਰ ਰੁੜ ਗਿਆ।
ਹੁਣ ਘਰ ਰੁੜ ਗਿਆ, ਪਹਿਲਾਂ ਬੱਚਾ ਰੁੜਿਆ।
ਹਾਂ।
ਤੇ ਮਾਤਾ ਜੀ, ਤੁਸੀਂ ਵੀ ਹਨਾ, ਇਹਨਾਂ ਦਾ ਵੀ ਘਰ ਰੁੜ ਗਿਆ, ਤੁਹਾਨੂੰ ਵੀ ਫਿਕਰ ਹੈ ਹਨਾ? ਅੱਛਾ, ਕੋਲ ਹੀ ਹੈ ਤੁਹਾਡਾ ਘਰ, ਤੁਹਾਨੂੰ ਵੀ ਫਿਕਰ ਹੈ ਨਾ ਘਰ ਦਾ? ਜੀ ਕਰਦਾ ਜਾਣ ਨੂੰ।
ਹਾਂਜੀ।
ਹੁਣ ਕੀ ਕਹਿੰਦੇ ਆ ਪ੍ਰਬੰਧਕ, ਲੈ ਜਾਣਗੇ ਕਿ?
ਦੇਖੋ ਹੁਣ ਖੜਦੇ ਕਿ ਨਹੀਂ ਖੜਦੇ।
ਹੂੰ
ਕਹਿੰਦੇ ਤੇ ਨਹੀਂ, ਨਹੀਂ ਖੜਨਾ ਕਹਿੰਦੇ। ਵੇਖੋ ਕਿੰਨੇ ਆ ਲੈ ਜਾਣਗੇ ਤੇ ਦੇਖ ਆਵਾਂਗੇ, ਦਿਲ ਨੂੰ ਤਸੱਲੀ ਜੀ ਮਿਲ ਜਾਏਗੀ, ਹੋਰ ਤੇ ਕੋਈ ਨਹੀਂ ਹੈ।
ਹੂੰ ਹੂੰ
ਡੁੱਬ ਝਲੁੱਕੇ ਚੱਲ ਲਈਦੇ ਆ, ਆਪਣਾ ਘਰ ਵੇਖੀਏ ਚੱਲ ਕੇ। ਪਾਣੀ ਲੱਥੇਗਾ ਘਰੇ ਜਾ ਕੇ ਪਾਵਾਂਗੇ, ਜੇ ਕੁਛ ਗੱਲਬਾਤ ਹੋ ਗਈ ਫਿਰ ਕਿੱਥੇ ਰਹਿਣਾ। ਅੱਗੇ ਬੜੀਆਂ ਔਖੇ ਦਿਨ ਮਤਲਬ ਕੱਢੇ ਆ।
ਹੂੰ ਹੂੰ ਘਰ ਹੀ ਇੱਕ ਸਹਾਰਾ ਹੁੰਦਾ ਆਪਣਾ।
ਹਾਂਜੀ, ਬਹੁਤ ਟਾਈਮ ਅੱਗੇ ਬੜਾ ਔਖਾ ਕੱਢਿਆ ਸੀ।
ਹੂੰ ਤੁਹਾਡਾ ਹਸਬੈਂਡ ਕਿਸੇ ਹੋਰ ਪਿੰਡ ਰਹਿ ਰਿਹਾ, ਤੁਸੀਂ ਕਿਸੇ ਹੋਰ ਪਿੰਡ ਰਹਿ ਰਹੇ ਹੋ,
ਹਾਂਜੀ ਬਿਲਕੁਲ।
ਔਖੇ ਦਿਨ ਕੱਟ ਰਹੇ ਹੋ।
ਹਾਂਜੀ, ਤੁਹਾਨੂੰ ਪਤਾ ਹੀ ਫਿਰ ਔਖੇ ਤੇ ਹੈ ਹੀ ਆ, ਤੁਹਾਡੇ ਸਾਹਮਣੇ ਹੀ ਆ ਜੋ ਕੁਛ ਹੈਗਾ, ਕਿੱਦਾਂ ਪਾਣੀ ਆ।
ਹੂੰ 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 ਪਹਿਲਾਂ ਉੱਨੀ ਚ ਵੀ ਇਦਾਂ ਹੀ ਹੋਇਆ ਸੀਗਾ? ਉੱਨੀ ਚ ਕਿੰਨੇ ਦਿਨ ਘੱਟ ਸੀ?
ਉੱਨੀ ਚ ਵੀ ਹੈ ਸੀ ਪਰ ਨਹੀਂ ਇੰਨੀ ਨਹੀਂ ਜਿੰਨੀ ਤੇਈ ਦੇ ਵਿੱਚ ਸਥਿਤੀ ਮਾੜੀ ਹੋ ਗਈ ਹੁਣ, ਉਦੋਂ ਜ਼ਿਆਦਾ ਹੋ ਗਈ ਆ। ਆਹ ਸਥਿਤੀ ਨਹੀਂ ਉਦੋਂ ਇੰਨੀ ਹੈਗੀ ਮਾੜੀ ਜਿੰਨੀ ਹੁਣ ਹੋਈ ਪਈ ਆ।
ਹੂੰ ਹੂੰ, ਹੁਣ ਜ਼ਿਆਦਾ ਹੋ ਗਿਆ।
ਹਾਂਜੀ, ਬਹੁਤ ਜ਼ਿਆਦਾ ਹੋ ਗਈ।
ਹੂੰ
ਉਦੋਂ ਤਾਂ ਫਸਲਾਂ ਹੀ ਪ- ਕੱਲੀਆਂ ਜਾਂਦੀਆਂ ਸੀ, ਚਲੋ ਕੋਈ ਗੱਲ ਨਹੀਂ, ਚੱਲ ਲੈਂਦੀਆਂ ਸੀ ਮਾੜੀਆਂ ਚੰਗੀਆਂ, ਪਰ ਹੁਣ ਦੇ ਘਰ ਵੀ ਚਲ ਜਾਂਦੇ ਜਦੋਂ ਦੁੱਖ।
ਹਾਂਜੀ,
ਸਿਆਲ ਸਿਆਲ ਕਿੱਥੇ ਬਹਿਣਾ ਆਣ ਕੇ ਕ- ਬੱਚੇ ਲਿੱਕੇ ਬੱਚੇ ਲਿੱਕੇ ਚੱਲ ਚੱਲ ਜਾਂਦੇ ਆ, ਫਸਲਾਂ ਚੱਲ ਜਾਂਦੇ ਆ।
ਫਸਲਾਂ ਦਾ ਚਾਰ ਸਾਲ ਜਾਂਦਾ ਸੀ, ਘਰ ਦਾ ਬਿਨਾਂ ਔਖਾ ਹੈ।
ਹੁਣ ਸਿਰ ਸਿਰ ਵੀ ਮਾਲਕ ਨੇ ਲਾ ਲਿਆ, ਸੱਤ ਵੀ।
ਕੋਈ ਗੱਲ ਨਹੀਂ ਮਾਤਾ, ਹੌਸਲਾ ਰੱਖੋ, ਬਹੁਤ ਸਾਰੀਆਂ ਸੰਸਥਾਵਾਂ ਹੈਗੀਆਂ ਨੇ, ਤੁਹਾਡਾ ਜ਼ਰੂਰ ਘਰ ਬਣਾ ਕੇ ਦੇਣਗੇ।
ਹਾਂ, ਬੱਚੇ ਕਿੱਥੇ ਲਿੱਕੇ ਪਵਾਂਗੇ? ਹਾਂ, ਬੱਚੇ ਕਿੱਥੇ ਲਿੱਕੇ ਬਹਿਣੇ ਆ?
ਤਾਂ ਇਹ ਹਾਲਾਤ ਨੇ, ਕਿਉਂਕਿ ਮਾਤਾ ਕਹਿੰਦੀ ਕਿ ਫਸਲਾਂ ਰੁੜ ਗਈਆਂ ਸੀ ਕੋਈ ਗੱਲ ਨਹੀਂ, ਪਰ ਘਰ ਜਿੱਥੇ ਜਾਣਾ ਹੁੰਦਾ, ਕਿੱਥੇ ਰਹਿਣਾ ਹੁੰਦਾ, ਉਹ ਰੁੜ ਗਿਆ, ਤਾਂ ਹੁਣ ਇਹ ਕਿੱਥੇ ਜਾਣਗੇ ਲੋਕ? ਇਹ
ਕਿੱਥੇ ਜਾਣਗੇ ਬੱਚੇ ਲਿੱਕੇ? ਕਿੱਥੇ ਲਿੱਕੇ ਬੱਚੇ ਜਾਊਂਗੀ? ਪੋਤਰੀ ਪੋਤਰਾ ਛੋਟੇ ਆ, ਛੇਵੀਂ ਛੇ- ਨੌਵੀਂ ਚ ਕੁੜੀ ਪੜ੍ਹਦੀ ਤੇ ਛੇਵੀਂ ਚ ਪੋਤਰਾ ਪੜ੍ਹਦਾ।
ਛੋਟੇ ਆ। ਕਿੱਥੇ ਰਹਿੰਦੇ ਹੋ ਹੁਣ ਤੁਸੀਂ? ਰਹਿੰਦੇ ਕਿੱਥੇ ਹੋ
ਇੱਧਰ ਸਕੂਲ ਲੱਗ ਕੇ ਕਿਸੇ ਦੀ ਦੁਕਾਨ ਲਈ ਆ, ਦੁਕਾਨ ਦੇ ਵਿੱਚ।
ਤੁਸੀਂ? ਦੁਕਾਨ 'ਚ ਰਹਿੰਦੇ ਹੋ?
ਹਾਂ, ਦੁਕਾਨ ਕਿਸੇ ਤੋਂ ਲਈ ਆ ਤੇ ਉਹਦੇ ਚ
ਹੂੰ ਪਿੰਡ ਕਿਹੜਾ, ਮਤਲਬ ਦੁਬਾਰੇ ਵੀ ਦੱਸੋ, ਪਿੰਡ ਕਿਹੜਾ ਤੁਹਾਡਾ?
ਸਕੂਲ ਦੇ ਲਾਗੇ। ਮੁਹੰਮਦਾਬਾਦ ਪਿੰਡ ਮੁਹੰਮਦਾਬਾਦ ਆ। ਇਹ ਗੋਰੇਵਾਲ ਚ ਆ, ਮੈਂ ਮੁਹੰਮਦਾਬਾਦ ਚ, ਲਾਗੋ ਲੱਗ ਗਈ ਆ।
ਮੁਮਦਾਵਾਲ ਪਿੰਡ ਆ।
ਆ ਮੇਰਾ ਮੁਹੰਮਦਾਬਾਦ, ਇਹ ਗੋਰੇਵਾਲ ਚ ਆ।
ਹੂੰ ਹਾਂਜੀ,
ਡੇਰੇ ਹੀ ਆ।
ਡੇਰੇ ਆ ਸਾਡੀਆਂ ਢਾਣੀਆਂ ਵਾ, ਹਾਂਜੀ ਢਾਣੀਆਂ ਵਾ, ਹਾਂਜੀ।
ਛੋਟੇ ਮਤਲਬ ਢਾਣੀਆਂ ਨੇ। ਹੂੰ
ਜਿਹੜੇ ਸਾਡੇ ਉਹ ਦੂਸਰੇ ਦੋ ਘਰ ਉਹ ਵੀ ਸਾਡੇ ਨਾਲ ਹੀ ਆ, ਨੇੜੇ ਨੇੜੇ ਹੀ ਆ ਇਹਨਾਂ ਤਿੰਨ ਘਰ ਤੇ ਲਾਗੇ ਹੀ ਸਾਡਾ ਵਾ।
ਹੂੰ ਹੂੰ ਤਾਂ ਇਹ ਹਾਲਾਤ ਨੇ ਜਿਹੜੇ ਲੋਕਾਂ ਦੇ ਘਰ ਡਿੱਗੇ ਆ, ਉਹਨਾਂ ਲਈ ਬਹੁਤ ਮੁਸ਼ਕਲ ਆ।
ਹਾਂਜੀ।
ਇਹ ਮਾਤਾ ਦਾ ਘਰ ਹੈ, ਮਾਤਾ ਕਹਿੰਦੀ ਘਰ ਸਾਡਾ ਰੁੜ ਗਿਆ, ਤੇ ਇਹ ਇੱਕ ਮਾਤਾ ਜੀ ਆ, ਇਹ ਕਹਿੰਦੇ ਆ ਕਿ ਅਸੀਂ ਘਰ ਦੇਖਣ ਜਾਣਾ, ਪਰ ਪ੍ਰਬੰਧਕ ਨਹੀਂ ਲੈ ਕੇ ਜਾਂਦੇ ਕਿਉਂਕਿ ਉੱਥੇ ਪਾਣੀ ਬਹੁਤ ਜ਼ਿਆਦਾ ਆ। ਇਹਨਾਂ ਨੂੰ ਵੀ ਬੜਾ ਆਪਦੇ ਘਰ ਦਾ ਫਿਕਰ ਆ, ਕਿਉਂਕਿ ਘਰ ਦਾ ਫਿਕਰ ਹੁੰਦਾ ਹੀ ਆ, ਕਿਉਂਕਿ ਬੱਚਿਆਂ ਨੂੰ ਘਰਾਂ ਦੇ ਵਿੱਚ ਹੀ ਲੈ ਕੇ ਜਾਣਾ। ਫਸਲਾਂ ਦਾ ਨੁਕਸਾਨ ਤਾਂ ਝੱਲ ਲੈਣਗੇ, ਪਰ ਜਿਹਦਾ ਘਰ ਹੀ ਡਿੱਗ ਪਿਆ ਉਹਨਾਂ ਦਾ ਬਹੁਤ ਔਖਾ। ਇਹਨਾਂ ਦਾ ਵੀ ਬਾਪੂ ਜੀ, ਕੀ ਨਾਮ ਬਾਪੂ ਜੀ?
ਬਖਤੌਰ ਸਿੰਘ ਜੀ।
ਤੁਹਾਡਾ ਵੀ ਘਰ ਰੁੜ ਗਿਆ?
ਰੁੜ ਗਿਆ ਜੀ,
ਜਮੀ ਖਤਮ ਹੋ ਗਿਆ?
ਜਮਾਂ ਹੀ ਖਤਮ ਹੋ ਗਿਆ।
ਜਮਾਂ ਥਾਤੋਂ ਕੀ ਹੈ ਹੀ ਕੁਛ ਨਹੀਂ ਉੱਥੇ, ਪੈਲੀ ਵੀ ਨਹੀਂ।
ਪੈਲੀ ਵੀ ਨਹੀਂ, ਜ਼ਮੀਨ ਵੀ ਆ, ਜ਼ਮੀਨ ਵੀ ਗਈ ਆ, ਜ਼ਮੀਨ ਵੀ ਨਹੀਂ ਆ,
ਜ਼ਮੀਨ ਵੀ ਗਈ ਤੇ ਘਰ ਵੀ ਗਿਆ।
ਘਰ ਵੀ ਗਿਆ, ਜ਼ਮੀਨ ਵੀ ਗਈ।
ਸਾਨੂੰ ਇਹੋ ਹੀ ਸਾਡੀ ਸਾਥੀ ਰਹਿ ਜਾਣ।
ਕਿੱਥੇ ਰਹਿੰਦੇ ਹੋ ਹੁਣ ਬਾਪੂ ਜੀ?
ਹੁਣ ਇੱਥੇ ਸਰਪੰਚਾਂ ਦੇ ਘਰ ਲਿਆਂਦਾ ਵਾ, ਮਤਲਬ ਪੁਰਾਣਾ ਘਰ ਖਾਲੀ ਸੀ ਉਹਨਾਂ ਦਾ, ਜਿਹੜਾ ਪੁਰਾਣਾ ਘਰ ਸੀ ਉਹਨਾਂ ਦਾ ਉਹ ਖਾਲੀ ਸੀ, ਉੱਥੇ ਆ ਕੁਛ ਮੇਰਾ ਪਰਿਵਾਰ ਉੱਥੇ ਆ, ਬੱਚਾ ਮੇਰਾ ਵੱਡਾ ਤੇ ਉਹਦਾ ਪਰਿਵਾਰ ਆ, ਕੁਛ ਸਰੂ ਵਾਲਿਆ ਇਹ ਬਾਬਾ ਜੀ ਦੇ ਸੇਵਕਾਂ ਦੇ ਘਰ ਉੱਥੇ ਆ ਮਾਲ ਡੰਗਰ ਖੜਿਆ ਜੀ।
ਹੂੰ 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 ਹੂੰ
ਤੇ ਇਤਨਾ ਟਾਈਮ ਪਾਸ ਕਰਨਾ ਘਰ ਘੁਰ ਤੇ ਜੋ ਕੁਛ ਹੈਗਾ, ਸਮਾਨ ਵੀ ਨਹੀਂ ਨਿਕਲਿਆ ਸਾਡੇ ਤੋਂ। ਤੇ
ਸਮਾਨ ਵੀ ਨਹੀਂ ਕੱਢਿਆ ਗਿਆ?
ਸਮਾਨ ਸਾਡੇ ਤੋਂ ਬਿਸਤਰੇ ਬੁਸਤਰੇ ਜਿਹੜਾ ਹੌਲਾ ਸਮਾਨ ਸੀ ਉਹ ਖਿੱਚਿਆ ਖੁੱਚਿਆ ਗਿਆ, ਦੂਜਾ ਜਿਹੜਾ ਭਾਰਾ ਸਮਾਨ ਸੀ ਸਾਡੇ ਤੋਂ ਉਹ ਕੋਈ ਨਹੀਂ ਨਿਕਲਿਆ ਸਾਡਾ।
ਹੂੰ
ਉਹ ਬੱਚਿਆਂ ਕੱਢਣ ਦੀ ਕੀਤੀ, ਬੱਚੇ ਕੱਢ ਲਈਏ, ਬੱਚੇ ਕੱਢ ਲਈਏ ਭਾਈ, ਸਮਾਨ ਹਲੇ ਤੇ ਵੇਖੀ ਜਾਊ ਤਾਂ ਬੱਚੇ ਤੇ ਕੱਢ ਗਏ,
ਹਾਂਜੀ। ਹੂੰ ਬੱਚੇ ਕੱਢ ਕੇ ਲਿਆਏ,
ਬੱਚੇ ਕੱਢ ਕੇ ਲੈ ਗਏ ਸ਼ਹਿਰ।
ਸਮਾਨ ਕੋਈ ਨਹੀਂ ਚੱਕਿਆ ਗਿਆ?
ਕੁਛ ਚੁੱਕ ਲਿਆ, ਕੁਛ ਨਹੀਂ ਚੁੱਕਿਆ ਗਿਆ।
ਅੱਛਾ। ਹੂੰ ਤੇ ਇਹ ਹਾਲਾਤ ਨੇ ਉਹਨਾਂ ਲੋਕਾਂ ਦੇ ਜਿਨ੍ਹਾਂ ਦਾ
ਉਹ ਹੀ ਬੱਦਲਾਂ ਦੇ ਛੱਲ ਜ਼ਿਆਦਾ ਪੈਂਦੀ ਹੈ ਜੀ,
ਇੱਕੇ ਦਮ ਆ ਗਿਆ ਪਾਣੀ, ਫਿਰ ਮਤਲਬ ਪਤਾ ਹੀ ਨਹੀਂ ਲੱਗਿਆ ਤੁਹਾਨੂੰ?
ਮਤਲਬ ਪਾਣੀ ਥੋੜ੍ਹਾ ਥੋੜ੍ਹਾ ਪੈਂਦਾ ਸੀ, ਅੱਗੇ ਵੀ ਹਰ ਸਾਲ ਪਾਣੀ ਆਉਂਦਾ ਸੀ ਨਾ, ਤੇ ਨਰਮਲ ਹੋਊਗਾ।
ਪਰ ਤੁਹਾਨੂੰ ਇਹ ਹੋਊਗਾ ਕਿ ਨਾਰਮਲ ਹੋਊਗਾ ਨਾ?
ਅਸੀਂ ਇੰਨਾ ਸੋਚਿਆ ਨਹੀਂ ਵੀ ਇੰਨਾ ਕੁ ਪਲ ਇਹ ਕੰਮ ਇੰਨਾ ਕੁ ਬਣ ਜਾਊਗਾ।
ਹੂੰ
ਇਸ ਚੀਜ਼ ਦਾ ਤੇ ਅੱਸੀ ਨੱਬੇ ਸਾਲ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, ਅੱਸੀ ਨੱਬੇ ਸਾਲ ਹੋ ਗਏ ਉਹ ਘਰ ਬਣਾਏ ਨੂੰ। ਮੈਨੂੰ ਥੋੜ੍ਹਾ ਜਿਹੜਾ ਬਣਾਉਣੇ ਕਦੇ ਇੱਕ ਪਾਲਾ ਕੋਠਾ, ਕਦੇ ਨਾਲ ਦੂਜਾ ਪਾਲਾ, ਜਿੰਨੀ ਗੁੰਜਾਇਸ਼ ਹੋਣੀ ਉਹਨਾਂ ਘਰ ਛੱਡਣਾ ਆਪਦਾ। ਤੇ ਮਤਲਬ ਹੌਲੀ ਹੌਲੀ ਕਰਕੇ ਹੁਣ ਜੇ ਮਤਲਬ ਸੂਤਰ ਜੇ ਹੋਣ ਲੱਗੇ ਹਾਂ, ਤੇ
ਹੂੰ ਹੁਣ ਸੈੱਟ ਹੋਏ ਸੀਗੇ।
ਹੁਣ ਸੈੱਟ ਜੇ ਥੋੜ੍ਹੇ ਜਿਹੇ ਲੱਗੇ ਹੋਣ, ਅਜੇ ਵੀ ਡੰਗਰਾਂ ਡੁੰਗਰਾਂ ਦੇ ਨਾਲ ਚਲੋ ਕਰਨਾ ਸੀ।
ਅਜੇ ਵੀ ਕਿੱਥੇ ਤੇਈ ਵਾਲੇ ਪਾਣੀ ਨਾਲ ਤੇ ਉਹ ਤੋਂ ਪੰਜਾਹ ਸਾਲ ਪਿੱਛੇ ਹੁਣ ਚਲੇ ਗਏ ਆ ਉਹ ਤੋਂ ਪਿੱਛੇ।
ਤੇ ਤੇ ਉਹ ਹੁਣ ਸਾਰਾ ਹੀ ਡਿੱਗ ਪਿਆ ਜਿਹੜਾ ਹੈਗਾ, ਮਤਲਬ
ਹਾਂਜੀ,
ਤੇਈ ਵਾਲੇ ਹੜ੍ਹ ਤੋਂ ਬਾਅਦ ਚ ਵੀ ਪੰਜਾਹ ਸਾਲ ਪਿੱਛੇ ਅਸੀਂ ਹੁਣ ਫੇਰ ਚਲੇ ਗਏ ਆ ਆਹ ਵਾਲੇ ਹੜ੍ਹ ਦੇ ਨਾਲ।
ਪੰਜਾਹ ਸਾਲ ਪਿੱਛੇ ਚਲੇ ਗਏ।
ਹਾਂਜੀ, ਚਲੇ ਗਏ।
ਹੂੰ ਬਿਲਕੁਲ।
ਇਹਦਾ ਤੇਈ 'ਚ ਢੱਠਾ ਇਹ ਕੁੜੀ ਦਾ ਘਰ, ਇਹਦਾ ਤੇਈ ਦੇ ਵਿੱਚ ਪੂਰਾ ਤਹਿਸ ਮਹਿਸ ਹੋ ਗਿਆ, ਕੁਛ ਨਹੀਂ ਬਚਿਆ, ਇੱਕ ਕਮਰਾ ਬਚਿਆ ਸਿਰਫ, ਉਹ ਵੀ ਰੱਬ ਆਸਰੇ ਖਲੋਤਾ ਰਿਹਾ ਇਹ, ਤੇ ਕੁਛ ਨਹੀਂ ਬਚਿਆ।
ਅੱਛਾ,
ਇਹਨੇ ਕਰਜ਼ਾ ਕੁਰਜ਼ਾ ਚੁੱਕ ਕੇ ਰੁੜ ਗਿਆ, ਸਾਰਾ ਘਰ ਰੁੜ ਗਿਆ
ਤੇਈ ਚ ਰੁੜ ਗਿਆ ਸੀ ਘਰ?
ਹਾਂਜੀ, ਰੁੜ ਗਏ ਬਿਲਕੁਲ।
ਸਾਡਾ, ਬਰਬਾਦ ਹੋ ਗਿਆ। ਹੁਣ ਇਹਨੇ ਕਰਜ਼ਾ ਕੁਰਜ਼ਾ ਚੁੱਕ ਕੇ ਤੇ ਮਤਲਬ ਘਰ ਪਾਇਆ ਇਸ ਵਿਚਾਰੀ ਨੇ, ਤੇ ਹੁਣ ਉਹ ਵੀ ਬਹਿ ਗਿਆ, ਫੇਰ ਬਹਿ ਗਿਆ, ਗੁੱਠ ਬੈਠੀ ਉਰਲੇ ਬੰਨੇ, ਇੰਨੀ ਕੁ ਦੱਸਣ ਦਾ ਬੈਠੀ ਆ।
ਹੂੰ ਹੂੰ ਹੁਣ ਵੀ ਕਹਿ ਰਹੇ ਸੀ ਕਿ ਅਸੀਂ ਦੇਖ ਕੇ ਬਣਾ, ਪਰ ਹਜੇ ਕਹਿੰਦੇ ਕਿ ਪਾਣੀ ਜ਼ਿਆਦੇ ਆ।
ਆ ਦੇਖ ਕੇ ਆਉਣਾ, ਦਿਲ ਨਹੀਂ ਨਾ ਖਲੋਣ ਡਿਆ ਜੀ। ਨੌ ਦਸ ਲੱਖ ਰੁਪਈਆ, ਦਸ ਗਿਆਰਾਂ ਲੱਖ ਰੁਪਈਆ ਲਾਇਆ ਇਹਨੇ ਘਰ ਤੇ, ਕਰਜ਼ਾ ਕੁਰਜ਼ਾ ਚੁੱਕ ਕੇ ਲਾਇਆ ਵਾ, ਤੇ ਉਹ ਹੁਣ ਫੇਰ ਪਾਣੀ ਦੇ ਵਿੱਚ, ਪਾਣੀ ਦੀ ਮਾਰ 'ਚ ਫੇਰ ਆਇਆ ਖੜਾ ਹੈ। ਤੇ ਕਰੇ ਕੀ, ਆਪ ਤੇ ਸੋਚਿਆ ਵੀ ਚੱਲ ਐਰਕੀ ਆ ਗਿਆ, ਗਾਂਹ ਨਹੀਂ ਆਉਂਦਾ, ਚੱਲ ਗਾਂਹ ਹੀ ਬਚਾ ਰਹਿ ਜਾਊਗਾ। ਤੇ ਘਰ ਤੇ ਪੈਲੀ ਇਹੋ ਵੀ ਪੱਠੇ ਟੱਕੇ ਕਿੱਥੋਂ ਲਿਆਵੇਂ ਵੱਢ ਕੇ, ਕੌਣ ਜਾਊ ਸਾਨੂੰ ਪੱਠੇ ਵੱਢ ਕੇ ਲਿਆਊ, ਤੇ ਪੈਲੀ 'ਚ ਬੈਠੇ ਆ, ਚੱਲ ਉੱਥੇ ਫੇਰ ਪਾ ਲੈਂਦੇ ਆ।
ਹੂੰ ਪਸ਼ੂ ਰੱਖੇ ਆ ਘਰੇ?
ਹਾਂਜੀ, ਹਾਂ, ਇਹ ਚੀਜ਼ ਦਾ ਕਰਕੇ ਨਾ ਸੋਚਿਆ ਹੈਂ।
ਪਸ਼ੂ ਵੀ ਆ ਘਰੇ?
ਪਸ਼ੂ ਲੈ ਗਏ ਜੀ, ਕੱਢੇ ਆ ਪਸ਼ੂ ਇੱਧਰ ਨੂੰ ਕੁਛ ਮਤਲਬ ਲੈ ਗਏ ਕੱਢ ਕੁੱਢ ਕੇ।
ਕੱਢ ਕੇ ਲੈ ਗਏ।
ਹਾਂ ਜੀ, ਪਸ਼ੂ ਲੈ ਆਏ ਆ, ਪਸ਼ੂ ਬੇੜੀਆਂ ਬੂੜੀਆਂ ਦੇ ਰਾਹੀਂ ਕੁਛ ਲਿਆਂਦੇ ਆ।
ਗੁਜ਼ਾਰਾ ਫਿਰ ਖੇਤੀ ਤੇ ਪਸ਼ੂਆਂ ਤੋਂ ਹੀ ਹੁੰਦਾ, ਇਹੀ ਦੋ ਸਾਧਨ ਆ ਆਮਦਨ ਦੇ।
ਹਾਂਜੀ, ਪਸ਼ੂ ਪਸ਼ੂ ਇਹੋ ਹੀ ਆਮਦਨ ਖੇਤੀ ਦੀ ਤੇ ਪਸ਼ੂਆਂ ਦੀ, ਡੰਗਰਾਂ ਦੀ, ਦੁੱਧ ਦੱਧ ਦੀ, ਘੁੱਟ ਜਿਹੜਾ ਦੁੱਧ ਪੈਂਦਾ ਪੰਜ ਦਸ ਕਿਲੋ ਦੁੱਧ ਪੈ ਗਿਆ।
ਹੂੰ
ਹਾਂ, ਕੋਈ ਡੰਗਰ ਜਿਸ ਤਰ੍ਹਾਂ ਮਤਲਬ ਕੋਈ ਸੋਇਆ ਡੰਗਰ ਜਾਂ ਸੂਣ ਵਾਲਾ ਵਾ ਤੇ ਲੋੜ ਹੈ ਘਰ ਖਰਚੇ ਦੀ ਲੋੜ ਆ, ਘਰੇ ਕੋਈ ਚੀਜ਼ ਬਣਾਉਣੀ ਆ, ਚੱਲ ਮੱਝ ਮੱਝ ਇੱਕ ਅੱਧੀ ਵੇਚ ਲਓ ਵਿੱਚੋਂ, ਇਹੋ ਜਿਹੇ ਗੁਜ਼ਾਰੇ ਇਸ ਤਰ੍ਹਾਂ ਹੀ ਘਰਾਂ ਦੇ ਸਰਕਲ ਚੱਲਦੇ ਆ।
ਹੂੰ ਹੂੰ
ਹੋਰ ਉਸੇ ਘਰ ਕੋਈ ਆਪਣੀ ਕੋਈ ਨੌਕਰੀ ਪੇਸ਼ੇ ਵਾਲਾ ਤੇ ਬੱਚਾ ਨਹੀਂ ਕੋਈ ਵੀ ਨੌਕਰੀ ਪੇਸ਼ਾ ਕਰਨ ਡਿਆ ਜਾਂ ਕੋਈ ਮਤਲਬ ਸਿਰਫ ਇਹੋ ਸਰਕਲ ਚੱਲਦਾ ਹੈ ਸਾਡਾ, ਤੇ ਉਹ ਹੀ ਬੰਦ ਹੋ ਗਏ ਸਾਰੇ।
ਹੂੰ
ਤੇ ਮੇਰਾ ਤੇ ਹੁਣ ਅਗਲੇ ਬੰਨੇ ਘਰ ਮਤਲਬ ਬਿਲਕੁਲ ਹੀ ਮਤਲਬ ਵੀ ਘਰ ਵੀ ਨਹੀਂ ਮੈਨੂੰ ਦਿਖਦਾ ਵੀ ਉੱਥੇ ਘਰ ਵੀ ਹੈ ਨਹੀਂਗਾ ਤੇ ਪੈਲੀ ਵੀ ਹੈ ਨਹੀਂ।
ਹੂੰ।
ਜਿੰਨਾ ਤਿੰਨ ਸਾਢੇ ਤਿੰਨ ਕਨਾਲਾਂ ਥਾਂ ਮੈਂ ਉੱਚਾ ਕੀਤਾ ਸੀ ਬਹੁਤ ਜ਼ਿਆਦਾ।
ਅੱਛਾ।
ਐਡੀ ਉੱਚੀ ਹਵੇਲੀ ਸੀ ਵੀ ਮੈਂ ਨਾ ਵੀ ਸਾਡੇ ਪਾਣੀ, ਮੈਂ ਕਿਹਾ ਜਿੱਦਣ ਮੇਰੇ ਘਰ ਪਾਣੀ ਚੜ੍ਹ ਗਿਆ ਉਦਣ ਬੰਨ੍ਹ ਟੁੱਟ ਜੂਗਾ, ਇੰਨਾ ਉੱਚਾ ਲੇਵਲ ਰੱਖਿਆ ਸੀ ਮੈਂ। ਤੇ ਉੱਚਾ ਕਰਕੇ ਪਾਇਆ, ਉਹ ਥੱਲਿਓਂ ਪੈਰ ਹੀ ਕੱਢੀ ਗਿਆ, ਥੱਲਿਓਂ ਢਿੱਗਾਂ ਡਿੱਗੀ ਗਈਆਂ, ਮੁੜ ਕੇ ਸਾਰਾ ਕੁਛ ਲੈ ਗਿਆ ਰੋੜ।
ਹੂੰ, ਉੱਚਾ ਕਰਕੇ ਪਾਇਆ ਸੀ। ਅੱਛਾ, ਖਾਰ ਪੈ ਗਈ ਥੱਲੇ।
ਖਾਰ ਪੈ ਗਈ। ਅੱਜ ਮੈਂ ਵੇਖ ਕੇ ਆਇਆ ਵਾਂ, ਗਏ ਨਾਲ, ਦੂਰ ਨਹੀਂ ਜਾਇਆ ਗਿਆ, ਐਡੀ ਦੂਰ ਰਹਿ ਗਏ ਫੇਰ ਵੀ। ਜਿਵੇਂ ਆਹ ਪਿੰਡ ਆ, ਐਡੀ ਦੂਰੋਂ ਵੇਖਿਆ, ਧਿਆਨ ਮਾਰਿਆ ਤੇ ਇੰਨੀ ਗੱਠ ਜੀ ਤੂੜੀ ਦੀ ਆ, ਜਿਹੜੀਆਂ ਬਾਈ ਟਰਾਲੀਆਂ ਸੀ ਤੂੜੀ ਦੀਆਂ ਪਾਈਆਂ ਸੀ ਮਗਰਲੇ ਬੰਨੇ ਪਿਛਵਾੜੇ ਘਰ ਦੇ, ਅਠਾਰਾਂ ਟਰਾਲੀਆਂ ਗਾਲਲੇ ਬੰਨੇ ਮੁੰਡਿਆਂ ਮੇਰਿਆਂ ਪਾਈਆਂ ਸੀ ਡੰਗਰਾਂ ਵਾਸਤੇ।
ਹਾਂ ਹਾਂ ਹਾਂ।
ਡੰਗਰ ਸਾਡੇ ਤੋਂ ਖੁੱਲ੍ਹੇ ਸੀ, ਜ਼ਿਆਦੇ ਸੀ ਡੰਗਰ, ਤੇ ਉਹ ਵੀ ਰੁੜ ਗਈਆਂ। ਉਹ ਤੇ ਪਹਿਲਾਂ ਤੇ ਪਹਿਲੋਂ ਰੁੜ ਗਿਆ ਤੇ ਜਿਹੜਾ ਮਗਰਲਾ ਸੀ ਉਹ ਵੀ ਰੁੜ ਗਈ, ਤੂੜੀ ਵੀ ਰੁੜ ਗਈ ਤੇ ਜੋ ਕੁਛ ਹੈਗਾ ਮਤਲਬ ਰਿਹਾ ਹੀ ਕੁਛ ਨਹੀਂ ਉੱਥੇ।
ਨਹੀਂ, ਘਰ ਤੁਸੀਂ ਗਏ ਸੀ ਦੇਖਣ, ਪਰ ਘਰ ਹੈ ਨਹੀਂ ਗਾ ਹੁਣ?
ਨਾ ਜੀ, ਘਰ ਨਹੀਂ ਉਹ। ਇੱਕ ਤੂੜੀ ਦੀ ਢਿੱਗ ਜੀ ਦਿਖਦੀ ਏਡੀ ਕੁ ਬਸ, ਹੋਰ ਤੇ ਕੁਛ ਨਹੀਂ ਗਾ। ਐਡੀ ਮੋਟੀ ਟਾਹਲੀ ਸੀ ਘਰ ਦੇ ਪਿਛਵਾੜੇ, ਉਹ ਵੀ ਹੈ ਨਹੀਂ ਗੀ।
ਅੱਛਾ।
ਹਾਂ, ਕੁਛ ਨਹੀਂ ਹੈਗਾ ਉੱਥੇ। ਟਰੈਕਟਰ ਦੇ ਸੰਦ ਜਿਹੜੇ ਸੀ ਉਹ ਵੀ ਚਲੇ ਗਏ ਆ, ਟਰੈਕਟਰ ਦੇ ਸੰਦ ਵੀ ਨਹੀਂ ਬਚੇ। ਇੱਕ ਟਰੈਕਟਰ ਟਰੈਕਟਰ ਅਸੀਂ ਕੱਢਿਆ ਭਜਾ ਭਜੂ ਕੇ, ਮਤਲਬ ਉਹ ਕੱਢਿਆ ਵਾ, ਤੇ ਟਰੈਕਟਰ ਦੇ ਸੰਦ ਵੀ ਸਾਰੇ ਚਲੇ ਗਏ ਆ।
ਹਲ ਵਗੈਰਾ, ਕਰਾਹ ਵਗੈਰਾ।
ਹਲ ਤੇ ਦੂਜਾ ਇਹ ਆਪਣਾ ਸੁਹਾਗਾ ਸੀ ਤੇ ਟੋਕਾ ਸੀ ਵੱਡਾ, ਇੰਜਣ ਤੇ ਟੋਕਾ ਵੀ ਆਪਾਂ ਬੱਤੀ ਨਹੀਂ ਕਈ ਵਾਰ ਆਉਂਦੀ ਤਾਂ ਆਪਾਂ ਇੰਜਣ ਤੇ ਰੱਖਿਆ ਸੀ ਟੋਕਾ, ਇਹਨਾਂ ਸਾਰਿਆਂ ਨੂੰ ਪਤਾ, ਮੁੰਡਾ ਮੇਰਾ ਗੁਆਂਢ ਹੋਈਆਂ, ਤੇ ਇੰਜਣ ਗੇੜਾ ਮਾਰ ਲਈਦਾ ਸੀ ਵੀ ਚੱਲ ਬੱਤੀ ਨਹੀਂ ਮੋਟਰ ਤੇ ਨਹੀਂ ਕੀਤਾ ਉਸ ਤਰ੍ਹਾਂ ਹੀ, ਤੇ ਉਹ ਵੀ ਸਭ ਕੁਛ ਵਿੱਚੇ ਚਲੇ ਗਿਆ, ਉਹ ਕੁਛ ਨਹੀਂ ਮਿਲਿਆ ਸਾਨੂੰ।
ਹੂੰ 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 ਹੂੰ।
ਤੇ ਜੋ ਸਾਡੇ ਤੋਂ ਇੱਕ ਮਤਲਬ ਛੱਤ ਦੇ ਪੱਖੇ ਨਹੀਂ ਖੋਲ੍ਹੇ ਗਏ, ਇੱਕ ਪੱਖਿਆਂ ਤੱਕ ਨਹੀਂ ਖੋਲ੍ਹੇ ਗਏ ਸਾਡੇ ਤੋਂ, ਇਹ ਪੱਖੇ ਖੋਲ੍ਹ ਲਈਏ ਹਿੰਮਤ ਕਰਕੇ।
ਨਹੀਂ ਫਿਰ ਬਾਪੂ, ਇਹ ਪਹਿਲਾਂ ਮਤਲਬ ਥੋੜਾ ਆਇਆ ਸੀ, ਤੁਸੀਂ ਨਾਰਮਲ ਤੁਹਾਨੂੰ ਆਇਆ ਹੋਊਗਾ ਉਹ ਵੀ ਬਾਹਲਾ ਨਹੀਂ ਹੋਣਾ, ਪਰ ਇੱਕਦਮ ਫਿਰ ਵੱਧ ਆ ਗਿਆ ਜਿਹੜਾ।
ਪਹਿ- ਪਹਿਲੋਂ ਨਰਮਲ ਸੀ ਨਾ, ਹਾਂ, ਇੱਕੇ ਦਮ ਵੱਧ ਗਿਆ ਨਾ, ਇੱਕੇ ਦਮ ਵੱਧ ਗਿਆ, ਇੱਕੇ ਦਮ ਵੱਧ ਗਿਆ, ਮੁੜ ਕੇ ਐਡੀ ਐਡੀ ਛੱਲ ਲੱਗ ਪਈਆਂ ਪੈਣ।
ਹਾਂਜੀ, ਮੈਂ ਤਾਂ
ਇੱਕੇ ਦਮ ਹੀ ਆ ਗਿਆ ਪਾਣੀ, ਇੱਕੇ ਦਮ, ਇੱਕੇ ਦਮ, ਇੱਕੇ ਦਮ।
ਇੱਕਦਮ ਹੀ ਵੱਧ ਗਿਆ। ਅੱਛਾ। ਹੂੰ। ਤਾਂ ਇਹ ਹਾਲਾਤ ਨੇ ਇਹਦਾ ਇਸ ਮਾਂ ਦੇ ਕਿ ਇਹਨਾਂ ਦਾ ਵੀ ਘਰ ਰੁੜ ਗਿਆ, ਬਾਪੂ ਦਾ ਵੀ ਘਰ ਰੁੜ ਗਿਆ। ਜਿਹੜੇ ਬਿਲਕੁਲ ਬੰਨ੍ਹ ਦੇ ਨਜ਼ਦੀਕ ਘਰ ਸੀਗੇ ਉਹ ਅਮ, ਜਿਹੜੇ ਰੁੜ ਚੁੱਕੇ ਆ। ਫਸਲਾਂ ਦਾ ਤਾਂ ਕਹਿੰਦੇ ਫਿਰ ਵੀ ਚਲੋ ਸਰ ਜਾਂਦਾ ਕਿ ਨੁਕਸਾਨ ਹੋ ਗਿਆ, ਅਗਲੀ ਸਾਲ ਫਸਲ ਹੋ ਜੂਗੀ, ਪਰ ਜਿਨ੍ਹਾਂ ਨੇ ਘਰ ਜ਼ਿੰਦਗੀ 'ਚ ਇੱਕ ਵਾਰੀ ਬਣਦਾ, ਉਹ ਘਰ ਜਿਹੜੇ ਰੁੜ ਗਏ ਉਹਨਾਂ ਦਾ ਬਹੁਤ ਵੱਡਾ ਦੁੱਖ ਆ।
ਪੱਟਣੇ ਤੇੜਾਂ ਪੱਟਣੀਆਂ ਵੀਰ, ਥਾਂ ਬਹਿੰਦਾ ਜਾਂਦਾ ਥਾਂ ਦਲ ਦਲ ਤੇ ਕਰਨ ਡਿਆ ਥਾਂ ਤੇੜਾਂ ਪੱਟਣੀ।
ਤਾਂ ਇਹਨਾਂ ਦੀ ਜ਼ਰੂਰ ਮਦਦ ਕੀਤੀ ਜਾਵੇ ਜਿਨ੍ਹਾਂ ਦੇ ਘਰ ਰੁੜੇ ਹੈਗੇ। ਇਸੇ ਇੱਥੇ ਹੀ ਰਹਿੰਦੇ ਆ। ਕਿਹੜਾ ਪਿੰਡ ਹੈ ਜੀ ਤੁਹਾਡਾ?
ਮਮਤਾਬਾਦ।
ਮਮਦਾਵਾਲ ਪਿੰਡ ਆ ਇਸ ਬੀਬੀ ਦਾ, ਜਿਹਨੇ ਬੀਬੀ ਕਹਿ ਰਹੀ ਹੈ ਕਿ ਮੇਰਾ ਸਾਰਾ ਘਰ ਰੁੜ ਗਿਆ, ਬਾਪੂ ਵੀ ਕਹਿ ਰਿਹਾ ਕਿ ਮੇਰਾ ਘਰ ਰੁੜ ਗਿਆ।
ਮੇਰਾ ਰਾਮਪੁਰ ਗੌਰੇ ਦੇ ਵਿੱਚ ਬਖਤੌਰ ਸਿੰਘ ਮੇਰਾ ਨਾਂ ਹੈ।
ਅੱਛਾ।
ਹਾਂ, ਬਖਤੌਰ ਸਿੰਘ ਮੇਰਾ ਨਾਂ ਹੈ, ਮਤਲਬ ਰਾਮਪੁਰ ਗੌਰੇ 'ਚ ਮੇਰਾ ਘਰ ਆ, ਇਹਦੇ ਲਾਗੇ ਹੀ ਆ, ਮਤਲਬ ਉਹ ਹੱਦ ਪੈ ਜਾਂਦੀ ਆ, ਹੱਦ ਦੇ ਨਾਲ ਉਰਲੇ ਬੰਨੇ ਆਪਣਾ ਘਰ ਆ, ਤੇ ਨਾਲ ਇੱਧਰਲੇ ਬੰਨੇ ਚਾਚੇ ਦੇ ਪੁੱਤ ਦਾ ਘਰ ਆ, ਉਹਦਾ ਵੀ ਸਾਰਾ ਰੁੜ ਗਿਆ।
ਹੂੰ ਹੂੰ
ਸਾਡੇ ਦੋਵੇਂ ਘਰ ਸੀ ਜਿਹੜੇ, ਮਤਲਬ ਤਿੰਨ ਘਰ ਮੇਰੇ ਸੀ, ਦੋ ਘਰ ਉਹ ਮੇਰੇ ਚਾਚੇ ਦੇ ਪੁੱਤ ਸੀ।
ਹੂੰ ਹੂੰ।
ਬਸ ਪੰਜਾਂ ਘਰਾਂ ਦਾ ਸਾਡਾ ਇਹ ਸਾਫ਼ ਹੋ ਗਿਆ ਕੰਮ ਇੱਧਰ।
ਪੰਜੀ ਰੁੜ ਗਏ?
ਪੰਜੇ ਰੁੜ ਗਏ ਆ।
ਅੱਛਾ।
ਹਾਂਜੀ ਹਾਂਜੀ, ਉਹਦਾ ਵੀ ਰੁੜ ਗਿਆ, ਮੇਰੇ ਵੀ ਰੁੜ ਗਏ।
ਬਹੁਤ ਪੈਸਾ ਲਾਇਆ ਹੋਊ ਬਾਪੂ ਘਰ ਤੇ, ਘਰ ਤੇ ਪੈਸਾ ਬਹੁਤ ਲੱਗਿਆ ਹੋਊ।
ਹਾਂਜੀ, ਪੈਸੇ ਤੇ ਫਿਰ ਲੱਗਣੇ ਹੀ ਆ, ਪੈਸੇ ਤੁਹਾਨੂੰ ਪਤਾ ਹੀ ਆ ਕਿ ਪੈਸੇ ਤਾਂ ਲੱਗਦੇ ਹੀ ਆ। ਇੱਟ ਮਹਿੰਗੀ ਆ, ਸੀਮੈਂਟ ਸਰੀਆ ਮਹਿੰਗਾ,
ਅੱਜ ਕੱਲ ਤੇ ਖੁਰਲੀ ਦੇ ਨਹੀਂ ਪੈਸੇ ਲੱਗਦੇ, ਖੁਰਲੀ ਬਣਾਉਣੀ ਸਭ ਬੜੀ ਔਖੀ ਆ, ਖੁਰਲੀ ਬਣਾਉਣੀ ਔਖੀ ਆ ਜੀ।
ਖੁਰਲੀ ਬਣਾਉਣੀ ਔਖੀ, ਸਹੀ ਗੱਲ ਆ।
ਜਿਹੜਾ ਘਰ ਹੀ ਢਹਿ ਗਿਆ ਉਹਦਾ ਕੀ ਬਣੂ? ਆਪਣੇ ਵੀ ਤੇੜਾ ਤੂੜਾ ਪਾੜ ਗਈਆਂ, ਅੰਦਰ ਬਾਹਰ ਵੜ ਕੇ ਵੇਖਿਆ ਬਹੁਤ ਨੁਕਸਾਨ ਆਪਣਾ, ਤੇੜਾ ਤੂੜਾ ਪਾੜ ਗਈਆਂ।
ਹੂੰ
ਕੋਠੇ ਜਾਣੀ ਕਿ ਖੜੇ ਆ, ਚਲੋ ਮਹਾਰਾਜ ਦੀ ਕਿਰਪਾ ਵਾ, ਪਰ ਤੇੜਾਂ ਪਾੜ ਗਈਆਂ, ਬਾਲੇ ਜਿਹੜੇ ਉਹ ਝੋਂਗੇ।
ਹੂੰ ਅੱਛਾ, ਇੱਕ ਉੱਪਰੋਂ ਮੀਂਹ ਵੀ ਪਿਆ ਨਾ।
ਹਾਂਜੀ, ਆਪਣਾ ਬਾਊ, ਹਾਂਜੀ, ਮੈਂ ਬਾਊਪੁਰ ਪਿੰਡ ਆਪਣਾ,
ਇਹ ਪਿੰਡ ਦੇ ਵਿੱਚ ਆ ਬੈਠੇ ਜੀ,
ਅੱਛਾ।
ਆਪਣਾ ਬਾਊਪੁਰ ਆ ਜੀ।
ਇਹ ਪਿੰਡ ਦੇ ਵਿੱਚ ਬੈਠੇ ਆ, ਆਪਾਂ ਬੈਕਾਂ 'ਚ ਬੈਠੇ ਆ, ਆਪਾਂ ਡੇਰਿਆਂ 'ਚ ਬੈਠੇ ਆ, ਆਪਦੀ ਪੈਲੀ 'ਚ ਬੈਠੇ ਆ।
ਹੂੰ ਹੂੰ
ਇਹ ਪਿੰਡ 'ਚ ਬੈਠੇ ਆ ਤੇ ਪਿੰਡ 'ਚ ਬੈਠਿਆਂ ਵੀ ਇਹਨਾਂ ਦੇ ਘਰ ਦੇ
ਬਾਪੂ, ਕਿੰਨੇ ਟਾਈਮ ਤੋਂ ਤੁਸੀਂ ਇੱਥੇ ਰਹਿ ਰਹੇ ਹੋਗੇ? ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸੇ ਇਲਾਕੇ 'ਚ ਰਹਿੰਦਿਆਂ ਨੂੰ?
ਸਾਨੂੰ ਇੱਥੇ, ਮੈਂ ਪੰਜਵੀਂ 'ਚ ਪੜ੍ਹਦਾ ਹਾਂ ਜਦੋਂ ਬਜ਼ੁਰਗ ਲਿਆਏ ਸਾਨੂੰ ਜੀ ਇੱਥੇ। ਬਜ਼ੁਰਗ ਪਹਿਲੋਂ ਵੱਸਦੇ ਸੀ ਇੱਥੇ ਤੇ ਮੁੜ ਕੇ ਮੈਂ ਪੰਜਵੀਂ 'ਚ ਪੜ੍ਹਦਾ ਹਾਂ ਜਦੋਂ ਢਾਹ ਕੇ ਬਜ਼ੁਰਗ ਲਿਆਏ ਸਾਨੂੰ ਇੱਥੇ।
ਇੱਥੇ ਬਜ਼ੁਰਗ? ਹਾਂ। ਹੂੰ
ਤੇ ਹੁਣ ਮੇਰੀ ਚੌਂਹਠ ਸਾਲ ਦੀ ਉਮਰ ਹੋ ਗਈ, ਪੈਂਹਠ ਸਾਲ ਦੀ।
ਹੂੰ ਪਹਿਲਾਂ ਨਹੀਂ ਇੰਨਾ ਕਿਤੇ ਪਾਣੀ ਆਇਆ ਸੀ?
ਪਹਿਲੋਂ ਕਿਤੇ ਨਹੀਂ ਇੰਨਾ ਇੰਨਾ ਅਠਾਸੀ 'ਚ ਆਇਆ ਸੀ, ਅਠਾਸੀ 'ਚ ਇੰਨਾ ਰੋੜ ਨਹੀਂ ਪਿਆ।
ਅਠਾਸੀ 'ਚ ਕਹਿੰਦੇ ਜ਼ਿਆਦਾ ਆਇਆ ਸੀ। ਅੱਛਾ,
ਆਇਆ ਹੈਗਾ, ਨੁਕਸਾਨ ਹੋਇਆ ਉਦੋਂ ਵੀ। ਸਾਡੇ ਮੱਝਾਂ, ਸਾਡੇ ਮਾਲ ਡੰਗਰ ਜਿਹੜਾ ਸਾਰਾ ਰੁੜ ਗਿਆ ਸੀ ਸਾਡੇ ਤੋਂ। ਉਦੋਂ ਸਾਡੇ ਤੋਂ ਫੜਿਆ ਨਹੀਂ ਨਾ ਗਿਆ ਡੰਗਰ ਵੱਛਾ ਸਾਡੇ ਤੋਂ, ਉਦੋਂ ਮੱਝਾਂ ਨਹੀਂ ਫੜੀਆਂ ਗਈਆਂ।
ਥਾਂ ਬਹੁਤ ਨੀਵੇਂ ਜੀ,
ਮੱਝਾਂ ਸਾਡੀਆਂ ਲੋਕ ਹੀ ਲੋਕ ਹੀ ਲੈ ਗਏ ਮੁੜ ਕੇ, ਜਿਹਨੂੰ ਜਿਹਦੀ ਹੱਥ ਆ ਗਈਆਂ ਉਹ ਲੈ ਗਿਆ।
ਉਦੋਂ ਅਠਾਸੀ ਦੇ ਵਿੱਚ ਜੀ,
ਉਦੋਂ ਪੰਤਾਲੀ ਪੰਜਾਹ ਮੱਝਾਂ, ਘੋੜੀ, ਵਛੇਰੀ, ਮਤਲਬ ਸਾਡੇ ਤੋਂ ਸਮਾਨ ਉਦੋਂ ਹੈ ਹੀ, ਉਦੋਂ ਵੀ ਬੜਾ ਸਮਾਨ, ਮਹਾਰਾਜ ਦੀ ਮਿਹਰ ਸੀ। ਉਦੋਂ ਉਦੋਂ ਦੇ ਸੈੱਟ ਹੋਣ ਥੋੜ੍ਹੇ ਜਿਹੇ ਸੈੱਟ ਲੱਗੇ ਹੋਣ ਤੇ ਹੁਣ ਵੀ ਫੇਰ ਉਦੋਂ ਵੱਡਾ ਕੰਮ ਹੋ ਗਿਆ।
ਉਦੋਂ ਦੇ ਮਾਰੇ ਹੁਣ ਸੈੱਟ ਹੋਏ ਹੋਵੋਗੇ ਹਨਾ?
ਹੁਣ ਤੇ ਘਰ ਹੀ ਨਹੀਂ ਰਿਹਾ, ਨਾ ਘਰ ਰਿਹਾ ਵਾ ਤੇ ਨਾ ਕੋਈ ਪੈਲੀ ਰਹੀ ਆ।
ਉਦੋਂ ਇਦਾਂ ਹੀ ਥਾਂ ਨੀਵੇਂ ਸੀ, ਹੁਣ ਚਲੋ ਥਾਂ ਉੱਚੇ ਕੀਤੇ ਆ, ਹੁਣ ਥਾਂ ਉੱਚੀ, ਉਦੋਂ ਥਾਂ ਬਹੁਤ ਨੀਵੇਂ, ਨੀਵਿਆਂ ਕਰਕੇ ਪ੍ਰੋਬਲਮ ਆ ਗਈ, ਹੁਣ ਥਾਂ ਬਹੁਤ ਉੱਚੀ ਹੋ ਗਈ ਆ।
ਹੂੰ
ਉਹ ਅਠਾਸੀ ਵਾਲੇ
ਤੇ ਅਸੀਂ ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਜੀ, ਪਿਛਲਾ ਜੀਵਨ ਸਾਡਾ ਤਾਂ ਇਦਾਂ ਬਤੀਤ ਗਿਆ, ਰੁੱਲ ਗਏ, ਢਹਿੰਦੇ ਢਹਿ ਗਏ, ਰੁੜ ਗਏ, ਮਰ ਗਏ। ਹੁਣ ਸਾਡਾ ਗਾਂਹ ਆਉਣ ਵਾਲੀ ਪੀੜ੍ਹੀ 'ਚ ਕੋਈ ਮਸਲਾ ਹੱਲ ਕੀਤਾ ਜਾਵੇ ਦਰਿਆ ਦਾ, ਨਹੀਂ ਤਾਂ ਸਾਡਾ ਬਹੁਤ ਮੁਸ਼ਕਲ ਆ ਜੀ। ਇਹਨੂੰ ਕਿਸੇ ਲੈਵਲ ਤੇ ਲਿਆਂਦਾ ਜਾਵੇ, ਚਾਹੇ ਨਹਿਰੀ ਰੂਪ ਕੀਤਾ, ਹਾਂਜੀ, ਪੱਕਾ ਹੱਲ ਕਰੇ।
ਤੇ ਪੱਕਾ ਹੱਲ ਕੀਤਾ ਹੈ।
ਚਲੋ ਸਾਡੀ ਤੇ ਲੰਘ ਹੀ ਆ ਜੀ, ਆਉਣ ਵਾਲੀ ਪੀੜ੍ਹੀ ਸਾਡੀ ਸਹੀ ਤੰਦਰੁਸਤ ਰਵੇ ਤੇ ਚੜ੍ਹਦੀ ਕਲਾ 'ਚ ਰਹੀਏ।
ਹੂੰ ਹੂੰ
ਹਾਂਜੀ,
ਤਾਂ ਇਹ ਹਾਲਾਤ ਨੇ ਇਹਨਾਂ ਦੇ। ਮਾਤਾ ਜੀ ਦਾ ਘਰ, ਮਾਤਾ ਕਹਿੰਦੇ ਘਰ ਸਾਰਾ ਰੁੜ ਗਿਆ, ਰੋਂਦੀ ਆ ਮਾਤਾ ਕਿਉਂਕਿ ਮੱਲੋ ਮੱਲੀ ਰੋ ਨਿਕਲਦਾ ਜਿਹਦਾ ਘਰ ਰੁੜ ਜਾਂਦਾ ਉਹਨੂੰ ਉਹਦੇ ਦਿਲ ਤੇ ਤੁਸੀਂ ਆਪਦੇ ਅਮ, ਸੋਚ ਕੇ ਦੇਖੋ ਕਿ ਜੇ ਤੁਹਾਡਾ ਘਰ ਰੁੜ ਜੇ ਤਾਂ ਆਪਾਂ ਕਿਹੜੇ ਹਾਲਾਤਾਂ 'ਚ ਹੋਵਾਂਗੇ। ਮਾਤਾ ਦਾ ਘਰ ਰੁੜਿਆ ਹੈਗਾ, ਇਹ ਮਾਤਾ ਨੂੰ ਪਤਾ ਕਿ ਕਿਹੜੇ ਹਾਲਾਤਾਂ 'ਚ ਮ- ਅੱਗੇ ਜ਼ਿੰਦਗੀ ਜਿਹੜੀ ਕੱਢੂਗੀ। ਛੋਟੇ ਛੋਟੇ ਪੋਤੇ ਪੋਤੇ ਨਿੱਕੇ ਨਿੱਕੇ।
ਪੋਤਰੀ ਇੱਕ ਪੋਤਰੀ ਇੱਕ ਪੋਤਰਾ ਵਾ।
ਅੱਛਾ।
ਪੋਤਰੀ ਨੌਵੀਂ ਚ ਪੜ੍ਹਦੀ, ਪੋਤਰਾ ਛੇਵੀਂ ਚ।
ਹੂੰ ਕਿੰਨੀ ਜ਼ਮੀਨ ਕਿੰਨੀ ਸੀ ਮਾਤਾ?
ਤਾਂ ਉਹਨਾਂ ਨੂੰ ਪ- ਡੇਢ ਕਿੱਲਾ।
ਸਾਰੀ ਰੁੜ ਗਈ।
ਡੇਢ ਕਿੱਲਾ ਹੀ ਰੁੜ ਗਿਆ। ਪਤਾ ਹੀ ਨਹੀਂ, ਨਾ ਹੀ ਨਹੀਂ ਦੀਂਦਾ, ਨਾ ਹੀ ਆਊਗਾ
ਡੇਢ ਕਿੱਲੇ।
ਉਹਦੇ ਜੀ ਆਉਣ ਵਾਲਾ ਸਮਾਂ ਦੱਸੂ ਜੀ, ਜੋ ਰੁੜ ਗਈ ਆ, ਚਾਹੇ ਰੇਤਾ ਪੈ ਗਈ ਆ ਜੀ, ਟੋਆ ਪੈ ਗਿਆ, ਉਹਦੇ ਪਾਣੀ ਲੱਥੇ ਤੇ ਪਤਾ ਲੱਗ।
ਇੱਥੇ। ਨਹੀਂ ਰਹੇਗੀ ਉੱਥੇ, ਪਾਣੀ ਤਾਰੂ ਆ, ਬੇੜੀ ਨਹੀਂ ਜਾਂਦੀ ਉਧਰ।
ਬੇੜੀ ਤੇ ਮੇਰੇ ਘਰੋਂ ਤੱਕ ਨਹੀਂ ਪਹੁੰਚਦੀ। ਮੇਰਾ ਘਰ ਤੋਂ ਛੇ ਸੱਤ ਕਿੱਲੇ ਉਰਲੇ ਬੰਨੇ ਆ, ਦਸ ਦਸ ਕਿੱਦਾਂ ਪੰਦਰਾਂ ਕਿੱਲੇ ਉਰਾਂ ਵਾ ਮੇਰਾ ਘਰ। ਮੇਰੇ ਘਰ ਦੇ ਲਾਗੇ ਬੇੜੀ ਨਹੀਂ ਜਾਣ ਡਈ। ਬੇੜੀ ਵਾਲਾ ਤੇ ਮਸਲਾ ਅਗਨ ਬੋਰਡ ਜਾਂਦਾ, ਬੋਰਡ ਜਾਂਦਾ ਵਾ, ਪਰ ਬੋਰਡ ਵੀ ਜਦੋਂ ਜ਼ਿਆਦੀਆਂ ਛੱਲਾਂ ਵਹਿੰਦੇ ਆ ਮੋੜ ਲੈਂਦੇ, ਪਿਛਾਂ ਨਹੀਂ ਜਾਂਦੇ।
ਤਾਂ ਬਿਲਕੁਲ ਇਹ ਹਾਲਾਤ ਨੇ ਇਹਨਾਂ ਦੇ, ਜਿਹਨੇ ਦੱਸਿਆ ਗਿਆ ਕਿ ਘਰ ਰੁੜ ਗਿਆ, ਪੈਲੀ ਰੁੜ ਗਈ, ਤਾਂ ਬਹੁਤ ਔਖੀ ਜ਼ਿੰਦਗੀ ਹੈ ਜਿਹੜੀ ਇਹ ਲੋਕ ਬੜੇ ਔਖੇ ਦਿਨ ਇਹਨਾਂ ਤੇ ਚੱਲ ਰਹੇ ਆ। ਰੋ ਰਹੀਆਂ ਨੇ ਮਾਤਾਵਾਂ ਕਿਉਂਕਿ ਘਰ ਨਹੀਂ ਰੁੜ ਗਏ।